ਦਸੰਬਰ 'ਚ ਆਪਾਂ ਇੱਕ ਲਾਈਵ ਵੀ ਕੀਤੇ ਸੀ ਤੇ ਇੰਟਰਵਿਊਆਂ ਵੀ ਕੀਤੀਆਂ ਸੀ ਕਈ ਚੈਨਲਾਂ ਦੇ ਉੱਪਰ, ਤੇ ਉਹਨਾਂ ਚੈਨਲਾਂ ਦੇ ਉੱਪਰ ਇੱਕ ਹੀ ਗੱਲ ਕਹੀ ਸੀ ਕਿ ਸ਼ੰਭੂ ਵਾਲਾ ਮੋਰਚਾ ਹੋਵੇ ਚਾਹੇ ਖਨੌਰੀ ਵਾਲਾ ਮੋਰਚਾ ਹੋਵੇ, ਜਿਹੜਾ ਐਸਕੇਐਮ ਗੈਰ ਰਾਜਨੀਤਿਕ ਨੇ ਮੋਰਚਾ ਲਾਇਆ ਹੋਇਆ ਉਹ ਮੋਰਚਾ ਵਿਕੂਗਾ ਹੀ ਵਿਕੂਗਾ, ਠੀਕ ਨਹੀਂ? ਤੇ ਡੱਲੇਵਾਲ ਸਾਹਿਬ ਦੇ ਮਰਨ ਵਰਤ ਨੂੰ ਲੈ ਕੇ ਵੀ ਆਪਾਂ ਗੱਲਬਾਤ ਕੀਤੀ ਸੀ ਚੈਨਲਾਂ ਦੇ ਉੱਪਰ। ਹਾਲਾਂਕਿ ਉਸ ਤੋਂ ਬਾਅਦ ਇਹ ਲੋਕ ਕਹਿੰਦੇ ਸੀ ਸਿਰਫ ਤੁਸੀਂ ਪਬਲਿਸਿਟੀ ਲਈ ਵੀਡੀਓ ਪਾਉਂਦੇ ਹੋ, ਆਹ ਕਰਦੇ ਹੋ, ਉਹ ਕਰਦੇ ਹੋ, ਤੁਹਾਡੇ ਕੋਲ ਤੱਥ ਕੋਈ ਨਹੀਂ ਹੈਗਾ, ਸਾਡੇ ਤੇ ਇਲਜ਼ਾਮ ਲਾਏ ਸੀਗੇ। ਪਰ ਜਿੱਦਣ ਆਹ ਮੋਰਚਾ ਚੱਕਿਆ ਗਿਆ ਸੀ, ਅਸੀਂ ਉਸ ਦਿਨ ਵੀ ਇੰਟਰਵਿਊਆਂ ਕੀਤੀਆਂ, ਮੈਂ ਲਾਈਵ ਵੀ ਪਾਏ ਕਿ ਇਹ ਮੋਰਚਾ ਵੇਚਿਆ ਗਿਆ ਵਾ ਤੇ ਵੇਚ ਕੇ ਆਪਣੇ ਆਪਣੇ ਘਰਾਂ 'ਚ ਬਹਿ ਗਏ ਬੰਦੇ, ਠੀਕ ਨਹੀਂ? ਤੇ ਮੈਂ ਤੁਹਾਨੂੰ ਹੁਣ ਇਹਨਾਂ ਦੇ ਹੀ ਬੰਦੇ ਐਸਕੇਐਮ ਨਾਨ ਪੋਲੀਟੀਕਲ ਦੇ ਆਪਣੇ ਖੋਸਾ ਸਾਹਿਬ ਦਾ ਬਿਆਨ ਸੁਣਾਉਣਾ, ਜਿਹੜਾ ਉਹਨਾਂ ਨੇ ਰਾਤ ਇੰਟਰਵਿਊ ਦਿੱਤੀ ਆ। ਉਹਨਾਂ ਨੇ ਰਾਤ ਇੰਟਰਵਿਊ ਕੀਤੀ, ਮੈਂ ਪਹਿਲਾਂ ਲਾ ਰਾਤ ਹੋਣ ਲੱਗਿਆ ਸੀ ਲਾਈਵ, ਮੈਂ ਕਿਹਾ ਨਹੀਂ ਸਵੇਰੇ ਹੋਵਾਂਗੇ, ਪਹਿਲਾਂ ਆਹ ਇੰਟਰਵਿਊ ਹੀ ਸੁਣ ਲਓ, ਇਹਨਾਂ ਦੇ ਆਪਣੇ ਬੰਦੇ ਦੀ ਇੰਟਰਵਿਊ ਆ, ਉਹ ਕੀ ਕਹਿ ਰਹੇ ਆ, ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਆ।
ਵੱਡਾ ਬਿਆਨ ਹੈ। ਐਸਕੇਐਮ ਗੈਰ ਸਿਆਸੀ ਦੇ ਆਗੂ ਸੁਖਜਿੰਦਰ ਸਿੰਘ ਖੋਸਾ ਨੇ ਜ਼ੀ ਪੰਜਾਬ ਹਰਿਆਣਾ ਹਿਮਾਚਲ ਦੇ ਨਾਲ ਗੱਲਬਾਤ ਦੌਰਾਨ ਇੱਕ ਵੱਡਾ ਬਿਆਨ ਦਿੱਤਾ ਕਿ ਜਗਜੀਤ ਸਿੰਘ ਡੱਲੇਵਾਲ ਅਤੇ ਕਿਸਾਨ ਆਗੂ ਸੁਖਜਿੰਦਰ ਖੋਸਾ ਕਿਹੜੇ ਵੱਡੇ ਇਲਜ਼ਾਮ ਲਾ ਰਹੇ ਨੇ। ਆਖਰਕਾਰ ਕਿਹੜੀ ਸਰਕਾਰ ਦੀ ਮਿਲੀ ਭੁਗਤ ਦੀ ਗੱਲ ਹੋ ਰਹੀ ਹੈ? ਸਰਕਾਰ ਦੀ ਮਿਲੀ ਭੁਗਤ ਤੇ ਸੰਧੀ ਕਰਕੇ ਮੋਰਚਾ ਚੁਕਵਾਇਆ ਗਿਆ। ਖੋਸਾ ਨੇ ਕਲੇਮ ਕੀਤਾ ਹੈ, ਦਾਅਵਾ ਕੀਤਾ ਹੈ, ਜੇ ਸਾਡੇ ਆਗੂ ਪੰਜਾਬ ਦੀ ਪੁਲਿਸ ਦੇ ਨਾਲ ਨਾ ਮਿਲੇ ਹੁੰਦੇ ਤਾਂ ਕੋਈ ਇਸ ਮੋਰਚੇ ਨੂੰ ਨਹੀਂ ਸੀ ਚੁਕਵਾ ਸਕਦਾ। ਡੱਲੇਵਾਲ ਕੋਹਾੜ ਸਣੇ ਕਾਕਾ ਕੋਟੜਾ ਤੇ ਹਰਦੋ ਝੰਡੇ ਨੂੰ ਮੋਰਚਾ ਚਲਾਉਣ ਦੀ ਜ਼ਿੰਮੇਵਾਰੀ ਸੀ। ਇਹ ਮੋਰਚਾ ਕਿਸਾਨਾਂ ਨੂੰ ਕਾਫੀ ਪਿੱਛੇ ਲੈ ਕੇ ਚਲਾ ਗਿਆ। ਉਹਨਾਂ ਨੂੰ ਲੋੜ ਸੀ ਕਿ ਭਾਜਪਾ ਦੇ ਪਿੱਛੇ ਲੱਗ ਕੇ ਮਰਨ ਵਰਤ ਖਤਮ ਕਰਨ ਦੀ। ਇੱਕ ਵੱਡਾ ਬਿਆਨ ਖੋਸਾ ਦਾ ਹੈ ਕਿ ਉਹਨਾਂ ਨੂੰ ਲੋੜ ਕੀ ਸੀ ਭਾਜਪਾ ਦੇ ਪਿੱਛੇ ਲੱਗ ਕੇ ਮਰਨ ਵਰਤ ਖਤਮ ਕਰਨ ਦੀ। ਸਿੱਧੇ ਤੌਰ ਤੇ ਵੱਡਾ ਬਿਆਨ ਕਿ ਭਾਰਤੀ ਜਨਤਾ ਪਾਰਟੀ ਦੇ ਪਿੱਛੇ ਲੱਗ ਕੇ ਡੱਲੇਵਾਲ ਨੇ ਮਰਨ ਵਰਤ ਖਤਮ ਕੀਤਾ ਹੈ। ਖੋਸਾ ਕਿਸਾਨ ਲੀਡਰ ਕਹਿ ਰਹੇ ਨੇ ਕਿ ਅਸੀਂ ਤਾਂ ਮੋਰਚਾ ਐਸਜੀਪੀਸੀ ਦੇ ਕਹਿਣ ਤੇ ਨਹੀਂ ਸੀ ਖਤਮ ਕੀਤਾ, ਤਾਂ ਭਾਰਤੀ ਜਨਤਾ ਪਾਰਟੀ ਦੇ ਕਹਿਣ ਤੇ ਮੋਰਚਾ ਕਿਵੇਂ ਖਤਮ ਕਰ ਦਿੱਤਾ। ਲਗਾਤਾਰ ਜਿੱਥੇ ਸ਼ਿਵਰਾਜ ਸਿੰਘ ਚੌਹਾਨ ਨੂੰ ਚਿੱਠੀ ਘੱਲੀ ਗਈ, ਉਹ ਚਿੱਠੀ ਤੋਂ ਬਾਅਦ ਵੱਡੀ ਚਰਚਾ ਹੁਣੇ ਹੋ ਰਹੀ ਹੈ ਕਿ ਆਖਿਰਕਾਰ ਖੋਸਾ ਕੀ ਕੁਝ ਕਹਿ ਰਹੇ ਸੀ ਕਿ ਆਖਿਰਕਾਰ ਬੀਜੇਪੀ ਦੇ ਕਹਿਣ ਤੇ ਇਹ ਮੋਰਚਾ ਕਿਉਂ ਖਤਮ ਕਰ ਦਿੱਤਾ ਗਿਆ। ਐਨੇ ਦਿਨੀ ਮਰਨ ਵਰਤ ਤੇ ਰੱਖ ਕੇ ਦਰਸ਼ਨ ਸਿੰਘ ਫੇਰੂਮਾਨ ਸ਼ਹੀਦੀ ਪਾ ਗਏ ਸੀ, ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ। ਬਕਾਇਦਾ ਉਹ ਗੱਲਬਾਤ ਵੀ ਤੁਹਾਨੂੰ ਸੁਣਾਵਾਂਗੇ। ਖੋਸਾ ਕੀ ਕੁਝ ਕਹਿਣਾ ਚਾਹੁੰਦੇ ਸੀ ਕਿ ਸਾਨੂੰ ਨਹੀਂ ਪਤਾ ਡੱਲੇਵਾਲ ਨੇ ਮਰਨ ਵਰਤ ਨਾਲ ਇੰਨਾ ਸਮਾਂ ਕਿਵੇਂ ਕੱਢਿਆ, ਕਿ ਸ਼ੱਕ ਕੀਤਾ ਗਿਆ ਡੱਲੇਵਾਲ ਤੇ। ਸਾਨੂੰ ਤਾਂ ਡੱਲੇਵਾਲ ਦੇ ਕੋਲ ਜਾਣ ਦੀ ਇਜਾਜ਼ਤ ਹੀ ਨਹੀਂ ਸੀ। ਡੱਲੇਵਾਲ ਕਿਵੇਂ ਇੰਨਾ ਲੰਬਾ ਸਮਾਂ ਕੱਢ ਕੇ, ਸਾਨੂੰ ਤਾਂ ਕਹਿੰਦੇ ਪਤਾ ਹੀ ਨਹੀਂ ਹੈ। ਉਹਨਾਂ ਆਗੂਆਂ ਨੂੰ ਜਥੇਬੰਦੀ ਚੋਂ ਬਾਹਰ ਕੱਢਿਆ ਜਾਵੇਗਾ ਜਿਨ੍ਹਾਂ ਨੇ ਧੋਖਾ ਦਿੱਤਾ ਹੈ।
ਕਰਾਂਗੇ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਖੋਸਾ ਦੇ ਕੌਮੀ ਪ੍ਰਧਾਨ ਸੁਖਜਿੰਦਰ ਸਿੰਘ ਖੋਸਾ ਅਤੇ ਸੰਯੁਕਤ ਕਿਸਾਨ ਮੋਰਚਾ ਨਾਨ ਪੋਲੀਟੀਕਲ ਗੈਰ ਰਾਜਨੀਤਿਕ ਦੇ ਜਿਹੜੇ ਆਗੂ ਨੇ ਉਹ ਮੌਜੂਦ ਨੇ। ਖੋਸਾ ਸਾਹਿਬ, ਸਭ ਤੋਂ ਪਹਿਲਾਂ ਜੀ ਮੀਡੀਆ ਦਾ ਬਹੁਤ ਬਹੁਤ ਸਵਾਗਤ ਹੈ ਜੀ।
ਪਹਿਲਾਂ ਤਾਂ ਤੁਹਾਡੇ ਸਾਰਾ ਪ੍ਰੈਸ ਵਾਲਾ ਵੀਰ ਦਾ ਬਹੁਤ ਬਹੁਤ ਧੰਨਵਾਦ, ਕਿਉਂਕਿ ਤੁਸੀਂ ਪਿਛਲੇ ਸਾਡਾ ਜਿਹੜਾ ਸਾਥ ਨਿਭਾਇਆ ਤੇਰਾਂ ਚੌਦਾਂ ਮਹੀਨੇ ਉੱਥੇ।
ਹਾਂ, ਕਿਸਾਨੀ ਅੰਦੋਲਨ ਤੇ, ਕਿਉਂਕਿ ਕਿਸਾਨੀ ਅੰਦੋਲਨ ਨੂੰ ਲੈ ਕੇ ਇੱਕ ਚਰਚਾ ਚੱਲੀ ਹੈ, ਕਹਿੰਦੇ ਮੀਟਿੰਗ ਦੇ ਵਿੱਚ ਬੁਲਾ ਕੇ ਧੋਖੇ ਦੇ ਨਾਲ ਧਰਨਾ ਚੁਕਵਾ ਦਿੱਤਾ ਗਿਆ। ਇਹ ਧੋਖਾ ਕਿਸਾਨਾਂ ਦੇ ਨਾਲ ਕੀਤਾ ਕਿਸ ਨੇ?
ਦੇਖੋ ਜੀ, ਆਮ ਹੁਣ ਤੁਸੀਂ ਚਰਚਾ ਦੇ ਵਿਸ਼ੇ ਛਿੜੇ ਪਏ ਨੇ, ਕਿਉਂਕਿ ਸਰਕਾਰ ਦੀ ਕੋਈ ਜਿੱਥੇ ਤੇਰਾਂ ਮਹੀਨੇ ਅਸੀਂ ਪੂਰਾ ਪੀਸਫੁਲ ਚੱਲ ਰਿਹਾ ਸੀ। ਤੁਸੀਂ ਦੇਖਦੇ ਹੋ ਕਿ ਸਾਡੀ ਚੈੱਕ ਪੋਸਟ ਪਹਿਲੇ ਨੰਬਰ ਤੇ ਸੀ ਔਰ ਸਾਡੇ ਕੋਲੇ ਸੌ ਦੋ ਸੌ ਕਿਸਾਨ, ਪੰਜ ਸੌ ਕਿਸਾਨ ਸਾਡਾ ਡਾਂਗਾਂ ਵਾਲਾ ਬੈਠਾ ਰਹਿੰਦਾ ਸੀ ਰਾਤ ਦਿਨ। ਤੁਸੀਂ ਵੀ ਸਾਡੇ ਕੋਲ ਰਾਤ ਨੂੰ ਆਉਂਦੇ ਰਹੇ ਹੋ ਵਿਜ਼ਿਟ ਕਰਨ। ਤੇ ਮੈਂ ਸਮਝਦਾ ਅਸੀਂ ਇੰਨੀ ਤਨਦੇਹੀ ਨਾਲ ਉਹ ਲੈ ਗਏ ਸੀ ਮੋਰਚਾ ਵੀ ਸਾਡੇ ਚਿੱਤ ਚੇਤੇ ਨਹੀਂ ਸੀ ਵੀ ਸਾਡੇ ਮੋਰਚੇ ਨਾਲ ਸਰਕਾਰ ਗਾਹਣਾ ਤੱਪਾ ਕਰਕੇ ਇਹ ਮੋਰਚਾ ਖੰਡਾ ਦੂਗੀ। ਮੋਰਚਾ ਇੱਕ ਰਣਨੀਤੀ ਬਣਾ ਕੇ ਸਾਡੇ ਆਗੂਆਂ ਨੂੰ ਕਲਾਵੇ ਦੇ ਵਿੱਚ ਲੈ ਕੇ ਅਫਸਰਾਂ ਨੇ ਤੇ ਜਿਹੜਾ ਮੋਰਚਾ ਸਾਡਾ ਇਹ ਤਹਿਸ ਨਹਿਸ ਕਰਤਾ, ਕੱਲੀ ਸਰਕਾਰ ਦਾ ਵੀ ਸਾਡੇ ਆਗੂਆਂ ਦਾ ਵੀ ਹੋ ਜਾਂਦਾ।
ਕਲਾਵੇ ਦੇ ਵਿੱਚ ਕਹਿ ਰਹੇ ਹੋ ਕਿ ਜਾਣੀ ਕਿ ਕਿਸਾਨ ਆਗੂਆਂ ਦੇ ਸਮਝੌਤੇ ਨਾਲ
ਸਾਡੇ ਆਗੂ ਕਲਾਵੇ ਵਿੱਚ ਲੈ ਕੇ, ਕਲਾਵੇ ਵਿੱਚ ਲੈ ਕੇ
ਕਿਸਾਨਾਂ ਨੂੰ ਕਲਾਵੇ ਦੇ ਵਿੱਚ ਲਿਆ ਗਿਆ ਜਾਂ ਸਹਿਮਤੀ ਕਿਹੜੇ ਕਿਸਾਨਾਂ ਨਾਲ?
ਦੇਖੋ, ਅਸੀਂ ਮੋਰਚੇ ਦੀ ਵਾਂਗਡੋਰ ਸੀ ਨਾ ਜਿਹੜੀ, ਤਿੰਨਾਂ ਕਿਸਾਨਾਂ ਚਾਰਾਂ ਨੂੰ ਸੰਭਾਲਤੀ ਵੀ ਤੁਸੀਂ ਜੋ ਕਰੋ ਮਰਜ਼ੀ ਕਰੋ, ਵੀ ਅਸੀਂ ਤੁਹਾਡੇ ਨਾਲ ਆ, ਅਸੀਂ ਮਰਨ ਲਈ ਵੀ ਤਿਆਰ ਆ, ਲੜਨ ਲਈ ਵੀ ਤਿਆਰ ਆ।
ਕਿਹੜੇ ਕਿਹੜੇ ਕਿਸਾਨ?
ਪਰ ਜਿਵੇਂ ਸਰਦਾਰ ਜੀਤ ਸਿੰਘ ਡੱਲੇਵਾਲ ਪੁਰਾਣੇ ਆਗੂ ਸੀ, ਕਾਕਾ ਕੋਟਲਾ ਸੀ, ਮੰਨੂ ਕੋਹਾੜ ਸੀ, ਹਰਦੋ ਝੰਡੇ ਸੀ, ਇਹ ਚਾਰੇ ਬੰਦੇ ਮੋਰਚਾ ਚਲਾਉਂਦੇ ਸੀ ਸਾਡਾ। ਤੇ ਅਸੀਂ ਇਹਨਾਂ ਤੇ ਵਿਸ਼ਵਾਸ ਕੀਤਾ ਸੀ ਰੱਬ ਵਰਗਾ ਵੀ ਇਹ ਮੋਰਚੇ ਨੂੰ ਅੱਗੇ ਲੈ ਕੇ ਜਾਣਗੇ। ਪਰ ਜਦੋਂ ਐਂਡ ਦੇ ਉੱਤੇ ਸਾਨੂੰ ਪਤਾ ਲੱਗਾ ਵੀ ਇਹ ਮੋਰਚਾ ਤਾਂ ਤੜਕੇ ਤੋਂ ਹੀ ਮੈਨੂੰ ਫੋਨ ਆਉਣ ਲੱਗ ਗਏ ਸੀ, ਮੇਰੀ ਡਿਸਕ ਹਿੱਲ ਗਈ ਸੀ, ਮੈਂ ਛੁੱਟੀ ਲੈ ਕੇ ਆ ਗਿਆ ਸੀ, ਮੇਰੇ ਪੱਟੇ ਲੱਗੇ ਹੋਏ ਸੀ। ਮੈਂ ਕਿਹਾ ਵੀ ਮੈਂ ਮੀਟਿੰਗ 'ਚ ਨਹੀਂ ਬੈਠਣਾਗਾ, ਔਰ ਉਹ ਕਹਿੰਦੇ ਵੀ ਚੱਲ ਠੀਕ ਹੈ, ਤੈਨੂੰ ਛੁੱਟੀ ਹੈ। ਮੈਂ ਆ ਗਿਆ। ਤੇ ਜਦੋਂ ਮਤਲਬ ਇਹ ਮੀਟਿੰਗ ਸਾਡੀ ਸ਼ਾਮ ਨੂੰ ਹੋਣੀ ਸੀ ਤੇ ਮੀਟਿੰਗ ਉਹਨਾਂ ਨੇ ਸਵੇਰੇ ਕਰਤੀ। ਤੇ ਉਧਰਲੇ ਪਾਸੇ ਮੈਨੂੰ ਪ- ਪਟਿਆਲੇ ਦੇ ਪ੍ਰਧਾਨਾਂ ਦੇ ਫੋਨ ਆਉਂਦੇ ਸੀ ਵੀ ਅੱਜ ਜਿੰਨੀ ਪੁਲਿਸ ਆ, ਉਹ ਜਿੰਨੀਆਂ ਜੇਸੀਬੀ ਆ, ਜਿੰਨੀਆਂ ਕੋਕਲੈਂਡਸ ਨੇ, ਉਹਨਾਂ ਦੇ ਕੱਲ ਦੇ ਨੰਬਰ ਉਹਨਾਂ ਨੇ ਡਾਇਰੀ 'ਚ ਲਿਖੇ ਹੋਏ ਨੇ। ਉਹਨਾਂ ਨੂੰ ਆ ਗਈ ਸੀ ਭਿਆਨਕ ਵੀ ਇਹ ਮੋਰਚਾ ਆਪਣਾ ਚੱਲਿਆ ਹੁਣ। ਮੈਂ ਕਿਹਾ ਯਾਰ ਨਹੀਂ, ਆਈ ਨਹੀਂ ਹੁੰਦੀ ਗੱਲ ਕੋਈ, ਆਪਣੇ ਆਗੂ ਬੜੇ ਦ੍ਰਿੜ ਨੇ, ਮੀਟਿੰਗ ਤੇ ਗਏ ਨੇ, ਉਦੋਂ ਬਾਅਦ ਜੋ ਹੋਊਗਾ ਵੇਖ ਲਓ। ਸਾਡੇ ਬੰਦਿਆਂ ਦੇ ਵੀ ਡਾਂਗਾਂ ਮਾਰੀਆਂ ਪੁਲਿਸ ਨੇ, ਗਾਲਾਂ ਕੱਢ ਕੇ ਵੀ ਭਜਾਏ ਪ੍ਰਸ਼ਾਸਨ ਨੇ ਉੱਥੋਂ। ਤੇ ਮੈਂ ਸਮਝਦਾ ਵੀ ਜੇ ਕਿਤੇ ਸਾਡੇ ਆਗੂ ਉੱਥੋਂ ਮਤਲਬ ਫੜੇ ਵੀ ਗਏ ਸੀ ਤੇ ਕਿਤੇ ਉਹ ਪੁਲਿਸ ਨੂੰ ਜੇ ਨਾ ਰਲੇ ਹੁੰਦੇ ਨਾਲ, ਤੇ ਉਹਨਾਂ ਦੀ ਜੁਰਤ ਨਹੀਂ ਪੈਂਦੀ ਸੀ ਵੀ ਉਹ ਪ੍ਰਸ਼ਾਸਨ ਸਾਡੀ ਇੱਕ ਕੁੱਲੀ ਨੂੰ ਹੱਥ ਲਾ ਜਾਂਦਾ,
ਯਾਨੀ ਕਿ ਸਿੱਧੇ ਤੌਰ ਤੇ ਤੁਸੀਂ ਕਹਿ ਰਹੇ ਹੋ ਕਿ ਜਿਹੜੇ ਚਾਰ ਕਿਸਾਨ ਆਗੂਆਂ ਦਾ ਨਾਮ ਲਿਆ, ਉਹਨਾਂ ਦੀ ਮਿਲੀ ਭੁਗਤ ਨਾਲੋਂ ਅੰਦੋਲਨ ਚੱਕਿਆ।
ਕਿਉਂਕਿ ਅਫਸਰ ਉਹਨਾਂ ਦੇ ਕੋਲੇ ਆਉਂਦੇ ਜਾਂਦੇ ਸੀ, ਹੋਰ ਕਿਸੇ ਬੰਦੇ ਤੋਂ ਅੰਦਰ ਹੀ ਨਹੀਂ ਵੜਨ ਦਿੰਦੇ ਸੀ ਉਹ।
ਤੇਰਾਂ ਚੌਦਾਂ ਮਹੀਨੇ ਅੰਦੋਲਨ ਚੱਲਿਆ, ਅਖੀਰ ਤੇ ਜਿਵੇਂ ਤੁਸੀਂ ਕਹਿ ਰਹੇ ਹੋ ਕਿ ਚਾਰ ਕੁ ਆਗੂਆਂ ਦੇ ਨਾਮ ਦੱਸੇ ਨੇ, ਡੱਲੇਵਾਲ ਹੋਰਾਂ ਦਾ, ਕੋਹਾੜ ਹੋਰਾਂ ਦਾ, ਹੋਰ ਦੋ ਜਣੇ ਦੇ ਜਿਹੜੇ ਨਾਮ ਦੱਸੇ ਨੇ ਕਿ ਇਹਨਾਂ ਦੀ ਮਿਲੀ ਭੁਗਤ ਨਾਲ ਇਹ ਅੰਦੋਲਨ ਚੱਕਿਆ ਗਿਆ।
ਚੱਲਿਆ।
ਲੱਗਦਾ ਕੀ ਹੈ ਕਿ ਜਦੋਂ ਚੌਦਾਂ ਮਹੀਨੇ ਅੰਦੋਲਨ ਚੱਲ ਗਿਆ ਸੀ ਤਾਂ ਅਖੀਰ ਤੇ ਮਨਸ਼ਾ ਕੀ ਸੀਗੀ ਅੰਦੋਲਨ ਚੁਕਾਉਣ?
ਦੇਖੋ ਜੀ, ਇਹ ਤਾਂ ਰੱਬ ਹੀ ਜਾਣਦਾ ਵੀ ਇਹ ਇਹਨਾਂ ਨੂੰ ਕੀ ਲੋੜ ਸੀ ਸਰਕਾਰ ਨਾਲ ਸੰਧੀ ਕਰਦੀ। ਇਹ ਸਾਨੂੰ ਦੱਸਦੇ, ਉੱਥੇ ਸਾਰੇ ਬੰਦੇ ਲਿਜਾਂਦੇ ਨਾਲ ਵੀ ਆਪਾਂ ਨੂੰ ਆਹ ਗੱਲਬਾਤ ਆ, ਤੁਸੀਂ ਮੋਰਚਾ ਅਸੀਂ ਚੱਕਣ ਦੀ, ਅਸੀਂ ਤੁਸੀਂ ਜੇਲ੍ਹਾਂ 'ਚ ਬੈਠੇ ਸੀ, ਮੁੜ ਕੇ ਵੀ ਮਰਨ ਲਈ ਤਿਆਰ ਜਾਂਦੇ, ਇੱਥੋਂ ਸੌ ਸੌ ਦਾ ਜਥਾ ਘੱਲਦੇ ਸੀ, ਸਾਨੂੰ ਆਰਡਰ ਕਰਦੇ। ਮੁੜ ਕੇ ਤਾਂ ਮੋਰਚਾ ਸਰਕਾਰ ਨੇ ਇੱਕ ਦਿਨ 'ਚ ਹੀ ਤਹਿਸ ਨਹਿਸ ਕਰਤਾ ਸਾਰਾ। ਪਰ ਸਰਕਾਰ ਦੀ ਹਿੰਮਤ ਨਹੀਂ ਪੈਣੀ ਸੀ ਜਿੰਨਾ ਜਿੰਨਾ ਚਿਰ ਸੰਧੀ ਨਾ ਹੁੰਦੀ।
ਸੰਧੀ ਸੰਧੀਆਂ ਹੁੰਦੀਆਂ ਨੇ, ਤੁਸੀਂ ਸੰਧੀ ਦਾ ਜ਼ਿਕਰ ਕਰ ਰਹੇ ਹੋ, ਸੰਧੀਆਂ ਜਾਂ ਤਾਂ ਜ਼ਮੀਨ ਜਾਇਦਾਦ ਦੇ ਨਾਲ ਲੈ ਕੇ ਹੁੰਦੀਆਂ ਨੇ ਜਾਂ ਪੈਸਿਆਂ ਦੀਆਂ ਹੁੰਦੀਆਂ ਨੇ, ਇੱਥੇ ਸੰਧੀ ਕਿਹੜੇ ਤਰੀਕੇ ਨਾਲ?
ਦੇਖੋ ਜੀ, ਇਹ ਤਾਂ ਹੁਣ ਤੁਹਾਡੇ ਸਾਹਮਣੇ ਆ ਜਾਣੀ ਗੱਲ, ਦੋ ਚਾਰ ਦਿਨ ਹੀ ਹੁਣ ਗੱਲ ਉਂਝ ਨਹੀਂ ਆਉਂਦੀ ਆ, ਸਾਰੇ ਬੋਲੀ ਜਾਂਦੇ ਨੇ, ਮੈਂ ਕਿਹੜਾ ਕੱਲਾ ਬੋਲਦਾ? ਸਾਰੇ ਅਸੀਂ ਤਾਂ ਨਹੀਂ ਲੋਕਾਂ ਕੋਲੇ ਜਾਂਦੇ, ਉਹ ਸਾਨੂੰ ਕਹਿੰਦੇ ਤੁਸੀਂ ਵੇਖ ਲਿਆ ਝੁੱਟ, ਜਿਹੜੀ ਗੱਲ ਹੋਣੀ ਸੀ ਹੋ ਗਈ। ਉਹ ਰਵਨੀਤ ਬਿੱਟੂ ਬੋਲੀ ਜਾਂਦਾ ਭਾਜਪਾ ਦਾ ਆਗੂ ਵੀ ਅਸੀਂ ਡੱਲੇਵਾਲ ਸਾਹਿਬ ਨੂੰ ਸਾਡੇ ਆਖੇ ਤੋੜਿਆ, ਚੌਹਾਨ ਜੀ ਬੋਲੀ ਜਾਂਦੇ ਨੇ ਸਾਡੇ ਆਖੇ ਤੋੜਿਆ।
ਸੁਣ ਲਿਆ ਬਾਈ। ਹੁਣ ਹੁਣ ਤਾਂ ਦੇਖੋ ਜਿਹੜੇ ਆਪਣੇ ਹੁਣ ਇਹ ਗੈਰ ਸਿਆਸੀ ਵਾਲੇ ਸੀ, ਐਸ ਕੇ ਐਮ ਵਾਲੇ, ਉਹਨਾਂ ਦੇ ਨਾਲ ਜਿਹੜੀਆਂ ਆਪਣੇ ਯੂਨੀਅਨਾਂ ਲੜ ਰਹੀਆਂ ਸੀ, ਇਹ ਖੋਸਾ ਸਾਹਿਬ ਵੀ ਵਿੱਚ ਸੀਗੇ ਆਪਣੇ ਸਿਗਨੀ, ਇਹ ਖੋਸਾ ਸਾਹਿਬ ਵੀ ਵਿੱਚ ਸੀਗੇ ਤੇ ਇਹਨਾਂ ਦੀ ਆਪਣੀ ਯੂਨੀਅਨ ਆ ਜਿਹੜੀ ਖੋਸਾ, ਭਾਰਤੀ ਕਿਸਾਨ ਯੂਨੀਅਨ ਖੋਸਾ, ਠੀਕ ਨਹੀਂ, ਉਹੀ ਬਿਆਨ ਦੇ ਰਹੇ ਨੇ ਹੁਣ ਕਿ ਭਾਈ ਇਹ ਮੋਰਚਾ ਤਾਂ ਸ਼ੱਕੀ ਹੋ ਗਿਆ, ਹੁਣ ਲੋਕੀ ਸਾਨੂੰ ਸਵਾਲ ਕਰਦੇ ਨੇ।
ਜਿੱਥੇ ਸ਼੍ਰੋਮਣੀ ਕਮੇਟੀ ਆਈ ਉਹਨਾਂ ਦੇ ਆਖੇ ਤੋੜਿਆ।
ਕਿਸਾਨ ਆਗੂ ਸੁਖਜਿੰਦਰ ਸਿੰਘ ਖੋਸਾ, ਠੀਕ ਨਹੀਂ।
ਸਾਨੂੰ ਕੀ ਲੋੜ ਪਈ ਸੀ ਉਹਨਾਂ ਨੂੰ ਭਾਜਪਾ ਨੇ ਬੋਲੀ।
ਹੁਣ ਦੇਖੋ, ਮੈਂ ਇੰਟਰਵਿਊ ਦਿੱਤੀਆਂ ਸੀ ਦਸੰਬਰ ਦੇ ਵਿੱਚ, ਦਸੰਬਰ 'ਚ ਜਦੋਂ ਇਹ ਮਰਨ ਵਰਤ ਡਰਾਮਾ ਸ਼ੁਰੂ ਕੀਤਾ ਸੀ ਡੱਲੇਵਾਲ ਸਾਹਿਬ ਨੇ, ਉਦੋਂ ਇੰਟਰਵਿਊਆਂ 'ਚ ਅਸੀਂ ਇੱਕ ਹੀ ਗੱਲ ਕਹੀ ਸੀ ਕਿ ਨਾ ਹੀ ਕੁਝ ਹੋਇਆ ਤੇ ਨਾ ਹੀ ਕੁਝ ਹੋਣਾ, ਨਾ ਹੀ ਕੁਝ ਹੋਇਆ ਤੇ ਨਾ ਹੀ ਕੁਝ ਹੋਣਾ, ਇੱਥੇ ਸਿਰਫ ਤੇ ਸਿਰਫ ਸੌਦੇਬਾਜ਼ੀ ਹੋਊਗੀ ਬਸ, ਹੋਰ ਇਸ ਤੋਂ ਵੱਡਾ ਕੋਈ ਨਹੀਂ ਹੈਗਾ। ਮੈਨੂੰ ਇੱਕ ਗੱਲ ਦੱਸੋ, ਪਚੱਤਰ ਸਾਲ ਦੀ ਉਮਰ ਦੇ ਵਿੱਚ ਜਿਹੜੇ ਬੰਦੇ ਨੂੰ ਕੈਂਸਰ ਹੋਵੇ, ਸ਼ੂਗਰ ਹੋਵੇ, ਬੀਪੀ ਹੋ ਜਾਵੇ, ਇੱਕ ਸੌ ਤੀਹ ਦਿਨ ਕਿਵੇਂ ਭੁੱਖਾ ਰਹਿ ਲੂਗਾ? ਕਿਵੇਂ ਰਹਿ ਲੂ ਬਾਈ ਭੁੱਖਾ? ਫਿਰ ਕੋਈ ਲਾਈਵ ਵੀਡੀਓ ਨਹੀਂ, ਕੋਈ ਲਾਈਵ ਕਵਰੇਜ ਨਹੀਂ, ਕੋਈ ਕੁਛ ਨਹੀਂ, ਕੋਈ ਕਮਰੇ 'ਚ ਨਹੀਂ ਕੋਈ ਜਾ ਸਕਦਾ, ਠੀਕ ਨਹੀਂ, ਬੰਦ ਕਮਰੇ ਦੇ ਵਿੱਚ ਪਿੱਛੇ ਖਬਰੇ ਪੜਦੇ 'ਚ ਕੀ ਗੇਮ ਚੱਲ ਰਹੀ ਆ। ਸਿਰਫ ਪਰਿਵਾਰ ਦੀਆਂ ਵੀਡੀਓ ਪੈ ਰਹੀਆਂ ਸੀ, ਕਦੇ ਪੋਤੇ ਦੀ ਪੈ ਗਈ, ਕਦੇ ਪੁੱਤ ਦੀ ਪੈ ਗਈ। ਤੇ ਜਿਹੜਾ ਉਹ ਜਿਹਦੇ ਉਹ ਗੋਲੀਆਂ ਵੱਜੀਆਂ ਸੀ ਸ਼ੁਭ ਕਰਨ ਦੇ, ਉਹ ਵੀ ਕਿਸੇ ਦਾ ਪੋਤਾ ਸੀ, ਕਿਸੇ ਦਾ ਪੁੱਤ ਸੀ, ਕਿਸੇ ਦਾ ਭਰਾ ਸੀ, ਉਹਦੇ ਗੋਲੀਆਂ ਨਹੀਂ ਵੱਜੀਆਂ ਸੀ। ਆਪਣੇ ਪੁੱਤਾਂ ਨੂੰ ਤੇ ਪੋਤਿਆਂ ਨੂੰ ਤੁਸੀਂ ਜੱਫੀਆਂ ਪਾਉਂਦੇ ਫਿਰਦੇ ਹੋ, ਉਹਨਾਂ ਨੂੰ ਹਾਈਲਾਈਟ ਕਰਦੇ ਫਿਰਦੇ ਹੋ ਮੀਡੀਆ ਸਾਹਮਣੇ, ਹੈ। ਦੂਜੇ ਦੇ ਬਗਾਨਿਆਂ ਦੇ ਪੁੱਤ ਉਹ ਗੋਲੀਆਂ ਖਾਣ ਨੂੰ ਰਹਿ ਗਏ।
ਜਿੰਨਿਆਂ ਦੇ ਪਰਚੇ ਪਏ, ਕਈਆਂ ਦੀਆਂ ਅੱਖਾਂ ਚਲੇ ਗਈਆਂ, ਕਈਆਂ ਦੀ ਰੀੜ੍ਹ ਦੀ ਹੱਡੀਆਂ ਖੜ ਗਈਆਂ, ਕਈਆਂ ਉਹਨਾਂ ਦਾ ਦੱਸੋ ਭਾਈ ਕੀ ਕਸੂਰ ਸੀ ਜਿਹੜਾ ਤੁਸੀਂ ਆਹ ਡਰਾਮਾ ਰਚਿਆ ਐਡਾ ਵੱਡਾ। ਫਿਰ ਡੇਢ ਸਾਲ, ਸਵਾ ਸਾਲ, ਇਹ ਡੇਢ ਸਾਲ ਇਹਨਾਂ ਨੂੰ ਮੈਂ ਦੱਸਦਾ ਹੁਣ, ਸੈਂਟਰ 'ਚ ਸਰਕਾਰ ਬਣ ਗਈ ਬੀਜੇਪੀ ਦੀ, ਹਰਿਆਣੇ 'ਚ ਸਰਕਾਰ ਬਣ ਗਈ ਬੀਜੇਪੀ ਦੀ, ਦਿੱਲੀ 'ਚ ਸਰਕਾਰ ਬਣ ਗਈ ਬੀਜੇਪੀ ਦੀ। ਇਹਨਾਂ ਦੇ ਮੋਰਚਾ ਲਾਉਣ ਲਾਉਣ 'ਚ ਡੇਢ ਸਾਲ ਦੇ ਵਿੱਚ ਵਿੱਚ, ਸਵਾ ਸਾਲ ਦੇ ਵਿੱਚ ਦੇਖ ਲਓ ਤੁਸੀਂ, ਸੈਂਟਰ ਦੇ ਵਿੱਚ ਸਰਕਾਰ ਬਣਾ ਕੇ ਬੀਜੇਪੀ ਵਾਲੇ ਜਦ ਇਹਨਾਂ ਨੇ ਮੋਰਚਾ ਸਟਾਰਟ ਕੀਤਾ। ਜਦੋਂ ਇਹਨਾਂ ਦਾ ਮੋਰਚਾ ਚੱਲ ਰਿਹਾ ਸੀ, ਹਰਿਆਣੇ ਸਰਕਾਰ ਬਣਾ ਕੇ ਬੀਜੇਪੀ ਵਾਲੇ। ਜਦੋਂ ਇਹਨਾਂ ਦਾ ਆਹ ਮੋਰਚਾ ਚੱਲ ਰਿਹਾ ਸੀ, ਦਿੱਲੀ ਸਰਕਾਰ ਬਣਾਤੀ ਬੀਜੇਪੀ ਨੇ। ਤਿੰਨ ਜਗ੍ਹਾ ਬੀਜੇਪੀ ਦੀ ਸਰਕਾਰ ਬਣ ਗਈ ਇਹਨਾਂ ਦਾ ਮੋਰਚਾ ਚੱਲਦੇ ਚੱਲਦੇ ਦੇ ਵਿੱਚ। ਇਹਨਾਂ ਤੇ ਕਿਉਂ ਨਾ ਉਂਗਲਾਂ ਉੱਠਣ? ਫਿਰ ਜਿੱਦਣ ਇਹ ਚੰਡੀਗੜ੍ਹ ਗਏ ਨੇ, ਸਾਰੇ ਇਕੱਠੇ ਹੀ ਚਲੇ ਗਏ ਨੇ। ਉਹ ਤਾਂ ਪਤਾ ਲੱਗ ਹੀ ਗਿਆ ਸੀ ਕਿ ਸਾਡੇ ਇਹਨਾਂ ਦੇ ਧੀ ਪੁੱਤ ਕਹਿੰਦੇ ਅਸੀਂ ਪ੍ਰਚਾਰ ਕਰ ਰਹੇ ਸੀ ਪਿੰਡਾਂ 'ਚ। ਫਿਰ ਜੇ ਤੁਹਾਨੂੰ ਤੁਸੀਂ ਪ੍ਰਚਾਰ ਕਰ ਰਹੇ ਸੀ, ਨੇੜੇ ਤੇੜੇ ਪਿੰਡਾਂ 'ਚ ਹੀ ਹੋਵੋਗੇ ਤੁਸੀਂ, ਮੋਰਚੇ 'ਤੇ ਜਾ ਕੇ ਕਿਉਂ ਨਹੀਂ ਫਿਰ ਜਾ ਕੇ ਬਹਿਸ ਕੀਤੀ ਪੁਲਿਸ ਅਫਸਰਾਂ ਨਾਲ? ਕਿਉਂ ਨਹੀਂ ਗੱਲਬਾਤ ਕੀਤੀ? ਕਿਉਂ ਨਹੀਂ ਕਿਹਾ ਕਿ ਸਾਡੇ ਗੋਲੀ ਮਾਰ ਦਿਓ ਪਰ ਅਸੀਂ ਇੱਥੋਂ ਹਿੱਲਣਾ ਨਹੀਂ? ਦੱਸੇ ਨਾ ਇਹ ਡੱਲੇਵਾਲ ਦਾ ਮੁੰਡਾ ਜਿਹੜਾ ਸਭ ਤੋਂ ਪਹਿਲਾਂ ਇੰਟਰਵਿਊਆਂ ਪਾਉਂਦਾ ਸੀ, ਪੋਤੇ ਨੂੰ ਜਿਵੇਂ ਸਿਖਾਈ ਜਾਂਦੇ ਸੀ ਪੋਤਾ ਉਵੇਂ ਬੋਲੀ ਜਾਂਦਾ ਸੀ। ਸ਼ੁਕਰਾਨਾ ਕਰਨ ਫਤਿਹਗੜ੍ਹ ਸਾਹਿਬ ਪਹੁੰਚ ਗਏ, ਸ਼ੁਕਰਾਨਾ ਕਰਨ ਦਰਬਾਰ ਸਾਹਿਬ ਪਹੁੰਚ ਗਏ। ਉਹ ਸ਼ੁਕਰਾਨਾ ਇਸ ਕਰਕੇ ਸੀ ਕਿ ਜਿਹੜੀ ਕੀਮਤ ਇਹਨਾਂ ਨੇ ਚਾਹੀਦੀ ਸੀ ਉਹ ਮਿਲ ਗਈ ਇਹਨਾਂ ਨੂੰ ਮੋਰਚਾ ਵੇਚ ਕੇ। ਉਹ ਸ਼ੁਕਰਾਨਾ ਕਰਨ ਇਹ ਸੀ, ਹੋਰ ਕਾਹੇ ਮੋਰਚਾ ਜਿੱਤਣ ਦਾ ਸ਼ੁਕਰਾਨਾ ਕਰਨ ਗਏ ਸੀ? ਮੈਨੂੰ ਦੱਸ ਦਿਓ, ਮੋਰਚਾ ਜਿੱਤ ਕੇ ਤਾਂ ਸੁਣਿਆ ਸੀ ਸ਼ੁਕਰਾਨਾ ਕਰਨ ਜਾਂਦਾ ਗੁਰੂ ਸਾਹਿਬ ਦੇ। ਇਹ ਮੋਰਚਾ ਵੇਚ ਕੇ ਗਏ ਸੀ ਸ਼ੁਕਰਾਨਾ ਕਰਨ ਕਿ ਭਾਈ ਸਾਨੂੰ ਸਹੀ ਕੀਮਤ ਮਿਲ ਗਈ ਸਾਡੀ। ਹੁਣ ਤਾਂ ਇਹਨਾਂ ਦੇ ਆਪਣੇ ਬੰਦੇ ਬੋਲੀ ਜਾਂਦੇ ਨੇ। ਮੈਂ ਦਸੰਬਰ ਤੋਂ ਲੈ ਕੇ ਹੁਣ ਤੱਕ ਇਹਨਾਂ ਦੀ ਇਹੀ, ਇਹਨਾਂ ਦੇ ਜਿਹੜੇ ਬੰਦੇ ਫੋਨ ਕਰਕੇ ਕਹਿੰਦੇ ਨੇ ਤੇਰਾ ਝੂਠ, ਤੇਰਾ ਝੂਠ। ਆ ਹੁਣ ਤੁਹਾਡੇ ਬੰਦੇ ਕਹਿ ਰਹੇ ਨੇ ਕਿ ਮਿਲੀ ਭੁਗਤ ਨਾਲ ਹੋਈ ਹੈ, ਸੰਧੀ ਨਾਲ ਉੱਠਿਆ ਗਿਆ ਹੈ ਮੋਰਚਾ। ਪੰਧੇਰ ਦੇ ਉੱਪਰ ਤਾਂ ਅਸੀਂ ਪਹਿਲੇ ਦਿਨ ਤੋਂ ਹੀ ਚੱਕ ਰਹੇ ਸੀਗੇ ਉਂਗਲਾਂ, ਜਿਵੇਂ ਉਹਨੇ ਇੱਕ ਗੁਰ ਕੁਟਵਾਇਆ ਸੀ ਬੰਦਾ ਜੰਡਿਆਲਾ ਗੁਰੂ ਦੇ ਵਿੱਚ ਕਾਂਗਰਸੀਆਂ ਨਾਲ ਰਲ ਕੇ। ਤੇ ਹੁਣ ਮੈਂ ਤਾਂ ਹੀ ਤਾਂ ਕਹਿੰਦਾ, ਅੱਜ ਤੱਕ ਕਦੇ ਕਿਸੇ ਪ੍ਰਧਾਨ ਦੇ ਪਰਿਵਾਰ ਦੇ ਕਿਸੇ ਜੀ ਦੇ ਉੱਪਰ ਡੰਡਾ ਨਹੀਂ ਪਿਆ, ਗੋਲੀ ਨਹੀਂ ਚੱਲੀ, ਕੋਈ ਪਰਚਾ ਨਹੀਂ ਪਿਆ, ਕੋਈ ਕਰਜ਼ੇ ਤੋਂ ਤੰਗ ਆ ਕੇ ਕਿਸੇ ਯੂਨੀਅਨ ਦੇ ਪ੍ਰਧਾਨ ਨੇ ਫਾਹਾ ਨਹੀਂ ਲਿਆ। ਉਹ ਤਾਂ ਪਿੱਛੇ ਝੰਡੀ ਚੱਕਣ ਵਾਲਾ ਲੈਂਦਾ ਵਾ। ਜਿਹੜੇ ਝੰਡੀ ਚੱਕਣ ਵਾਲੇ ਆ ਉਹ ਗੁੰਮਰਾਹ ਕਰੀ ਜਾਂਦੇ ਆ, ਇਹ ਜੇ ਕਰੀ ਜਾਂਦੇ ਉਹਨਾਂ ਨੂੰ। ਆ ਹੁਣ ਲੱਖਾ ਵਾ, ਇਹ ਲੱਖੇ ਨੂੰ ਪੁੱਛੋ, ਆ ਲੱਖਾ ਸਿਧਾਣਾ, ਭਾਨਾ ਸਿੱਧੂ ਤੇ ਆਹ ਅਮਿਤੋਜ ਮਾਨ, ਸਾਡੇ ਬਾਪੂ ਨੂੰ ਜੇ ਕੁਝ ਹੋ ਗਿਆ, ਪਝੱਤਰ ਸਾਲ ਦੀ ਉਮਰ ਦੇ ਵਿੱਚ ਜੰਗ ਲੜ ਰਿਹਾ ਸਾਡਾ ਬਾਪੂ ਡੱਲੇਵਾਲ, ਜੇ ਉਹਨੂੰ ਕੁਝ ਹੋ ਗਿਆ ਹਾਲਾਤ ਬਹੁਤ ਮਾੜੇ ਹੋਣਗੇ। ਹੁਣ ਦੱਸੋ ਤੁਹਾਡਾ ਬਾਪੂ ਡੱਲੇਵਾਲ ਜਿਹੜਾ ਇਹ ਮੋਰਚੇ ਵੇਚ ਕੇ ਆਏ ਆ, ਹੁਣ ਲਓਗੇ ਹਿਸਾਬ ਉਹਨਾਂ ਤੋਂ?
ਤੁਸੀਂ ਕੀ ਹਿਸਾਬ ਲੈਣਾ ਤੁਹਾਡੇ ਆਪਣੇ ਮੋਰਚੇ ਵੀ? ਤੁਸੀਂ ਤਾਂ ਤੁਸੀਂ ਦੱਸੋ ਕਿਹੜੇ ਮੋਰਚੇ ਲਾਏ ਅੱਜ ਤੱਕ ਪੂਰੇ ਕੀਤੇ, ਕਿਹੜੀਆਂ ਕੀਤੀਆਂ ਗੱਲਾਂ ਪੂਰੀਆਂ? ਆ ਤੀਹ ਤਰੀਕ ਨੂੰ ਤੁਸੀਂ ਇਕੱਠ ਸੱਦ ਲਿਆ ਹੁਣ ਚਮਕੌਰ ਸਾਹਿਬ, ਉੱਥੇ ਵੀ ਤੁਸੀਂ ਆਪ ਪਿੱਛੇ ਹੋ ਜਾਣਾ ਜਾਂ ਪੁਲਿਸ ਨੇ ਤੁਹਾਨੂੰ ਘਰੇ ਡੱਕ ਲੈਣਾ, ਆਮ ਘਰਾਂ ਦੇ ਧੀ ਪੁੱਤਾਂ ਦੇ ਪਰਚੇ ਪੈ ਜਾਣੇ ਨੇ। ਹਮੇਸ਼ਾ ਦੀ ਤਰ੍ਹਾਂ ਹੀ ਹੋਣਾ ਵਾ, ਨਾ ਲੱਖੇ ਨੂੰ ਪਹੁੰਚਣ ਦਿੱਤਾ ਜਾਣਾ, ਨਾ ਅਮਿਤੋਜ ਮਾਨ ਨੂੰ ਪਹੁੰਚਣ ਦਿੱਤਾ ਜਾਣਾ। ਇਹਨਾਂ ਨੂੰ ਪੁਲਿਸ ਨੇ ਰਸਤੇ 'ਚ ਰੋਕ ਕੇ ਨਜ਼ਰਬੰਦ ਕਰ ਦੇਣਾ, ਆਮ ਘਰਾਂ ਦੇ ਧੀ ਪੁੱਤ ਦੇ ਪਰਚੇ ਪਵਾ ਦੇਣਗੇ। ਠੀਕ ਨਹੀਂ? ਇਹ ਮੋਰਚੇ ਐਂ ਵਿਕਦੇ ਨੇ। ਆ ਦੱਸੇ ਹੁਣ ਭਾਨਾ, ਜਿਹੜੇ ਬਾਪੂ ਬਾਪੂ ਕਰਦਾ ਸੀ ਇਹ, ਦੱਸ ਹੁਣ ਬਾਪੂ ਡੱਲੇਵਾਲ ਦੇ ਉੱਪਰ ਉਹਦੇ ਨਾਲ ਦੇ ਬੰਦੇ ਹੀ ਹੁਣ ਉਂਗਲਾਂ ਚੱਕ ਰਹੇ ਨੇ ਕਿ ਅਸੀਂ ਤਾਂ ਜਿਹੜੀ ਬਗਾਨੇ ਸੀ ਅਸੀਂ ਤਾਂ ਚੱਕੀ ਸੀ, ਆ ਸਾਡੀ ਗੱਲ ਸੱਚ ਸਾਬਤ ਹੋ ਗਈ। ਹੁਣ ਦਸੰਬਰ ਮਹੀਨੇ ਦੀਆਂ ਮੇਰੀਆਂ ਇੰਟਰਵਿਊਆਂ ਕੱਢ ਲਓ, ਲਾਈਵ ਕੱਢ ਲਓ, ਲਿਵਿੰਗ ਇੰਡੀਆ ਚੈਨਲ ਦੇ ਉੱਪਰ ਪਏ ਆ ਸਾਰੇ ਮੇਰੇ। ਉੱਥੇ ਕੀ ਗੱਲ ਕਹੀ ਸੀ ਕਿ ਮੋਰਚਾ ਵਿਕੂਗਾ ਹੀ ਵਿਕੂਗਾ, ਕਿ ਜੇ ਜੰਗ ਲੜ ਰਹੇ ਹੋ ਤੁਸੀਂ, ਆਪਣੀ ਵਾਰੀ ਹੁਣ ਜਾਂ ਤੁਹਾਡੀ ਅੱਗੇ ਵਧਣ ਦੀ ਵਾਰੀ ਆਈ ਹੈ, ਮਾਵਾਂ ਦੇ ਪੁੱਤ ਮਰਵਾ ਕੇ ਗੋਲੀਆਂ ਦੇ ਨਾਲ ਆਪਣੇ ਅੱਗੇ ਵਧਣ ਦੀ ਵਾਰੀ ਆਈ, ਆਪ ਤੁਸੀਂ ਭੁੱਖ ਹੜਤਾਲ ਦੇ ਡਰਾਮੇ ਸ਼ੁਰੂ ਕਰ ਲਏ। ਫਿਰ ਲਾਈਵ ਵੀਡੀਓ ਕੋਈ ਨਹੀਂ, ਪਰਦੇ ਪਿੱਛੇ ਖਬਰ ਤੁਸੀਂ ਕੀ ਖਾਂਦੇ ਪੀਂਦੇ ਸੀ, ਕੋਈ ਹੈ ਚੌਵੀ ਘੰਟੇ ਲਾਈਵ ਕਵਰੇਜ? ਇੱਕ ਉਹ ਰਿਪੋਰਟ ਜੀ ਪਾ ਦਿੰਦੇ ਸੀ ਕਟੋਨ ਜੇ ਦੀ, ਲੈ ਉੱਥੇ ਕਿੱਥੇ ਲਿਖਿਆ ਹੋਇਆ ਕਿ ਬੰਦਾ ਇੱਕ ਸੌ ਤੀਹ ਦਿਨ ਭੁੱਖਾ ਸੀ? ਦਰਬਾਰ ਸਾਹਿਬ ਬੰਦਾ ਇਹ ਫਤਿਹਗੜ੍ਹ ਸਾਹਿਬ ਆਪਣੇ ਡੱਲੇਵਾਲ ਸਾਹਿਬ ਗਏ ਵੀਲ ਚੇਅਰ ਤੇ, ਦਰਬਾਰ ਸਾਹਿਬ ਗਏ ਵੀਲ ਚੇਅਰ ਤੇ ਵੀ, ਅਗਲੇ ਦਿਨ ਹੀ ਤੀਜੇ ਦਿਨ ਹੀ ਆਪਣੇ ਪਿੰਡ ਆਪਣੇ ਜਿਹੜੇ ਨਾਲ ਮੁੰਡੇ ਇਹਨਾਂ ਦੀ ਸੇਵਾ ਕੀਤੀ, ਉਹਨਾਂ ਨੂੰ ਸਨਮਾਨ ਦੇ ਰਹੇ ਸੀ ਖੜੇ ਹੋ ਕੇ। ਦੇਖੋ ਡਰਾਮੇ ਇਹਨਾਂ ਦੇ, ਇਹ ਬੰਦੇ ਕਰਨਗੇ ਭਲਾ ਮੋਰਚਾ ਵੇਚ ਕੇ। ਇਹ ਇਹ ਤਾਂ ਰਾਜੇਵਾਲ ਨੂੰ ਤਾਂ ਬੜਾ ਕਹਿੰਦੇ ਹੁੰਦੇ ਸੀ ਕਿ ਰਾਜੇਵਾਲ ਐਂਡ ਕੰਪਨੀ ਨੇ ਤਿੰਨ ਹਜ਼ਾਰ ਕਰੋੜ ਦਾ ਮੋਰਚਾ ਵੇਚਤਾ ਦਿੱਲੀ ਵਾਲਾ, ਠੀਕ ਨਹੀਂ? ਪਰ ਹੁਣ ਤੁਸੀਂ ਕਿੰਨੇ ਦਾ ਵੇਚਿਆ ਵੀ ਤਾਂ ਦੱਸ ਦਿਓ। ਦੋ ਢਾਈ ਸੌ ਤਿੰਨ ਸੌ ਕਰੋੜ ਤੁਹਾਨੂੰ ਵੀ ਤਾਂ ਮਿਲਿਆ ਹੀ ਹੋਊਗਾ। ਮੰਨੀਏ ਜਥੇਬੰਦੀਆਂ ਇੰਨੀਆਂ ਨਹੀਂ ਸੀਗੀਆਂ। ਆ ਕਹਾੜ ਵਰ ਕੇ ਹਰਿਆਣੇ ਚੋਂ ਆ ਕੇ ਪੰਜਾਬ 'ਚ ਬਹਿ ਕੇ ਲੈ ਲੁੱਟ ਕੇ ਆਓ ਗਏ, ਆਓਗੇ ਘਰਾਂ 'ਚ ਬਹਿ ਗਏ। ਹੁਣ ਪੁੱਛੋ ਨਾ ਪੰਧੇਰ ਨੂੰ, ਵਾਢੀ ਵੀ ਖਤਮ ਹੋ ਗਈ, ਸਾਰਾ ਕੁਝ ਹੋ ਗਿਆ। ਲਾਓ ਧਰਨਾ ਦੁਬਾਰਾ, ਕਰੋ ਸ਼ੰਭੂ ਤੇ ਉਧਰ ਨੂੰ ਮੂੰਹ ਫੇਰ। ਤੁਹਾਡਾ ਕੀ ਕੀ ਆ? ਜਿਹੜਾ ਨੁਕਸਾਨ ਹੋਇਆ ਉਹ ਆਮ ਘਰਾਂ ਦੇ ਧੀ ਪੁੱਤਾਂ ਦਾ ਹੋਇਆ। ਟਰੈਕਟਰ ਜੇ ਕੁਝ ਹੋਇਆ, ਕੋਈ ਪ੍ਰਧਾਨ ਦਾ ਤਾਂ ਨਹੀਂ ਕੁਝ ਵੀ ਗਿਆ, ਏਸੀ ਹੋਰ ਜੋ ਵੀ ਕੁਝ ਸਮਾਨ ਗਿਆ ਉਹ ਆਮ ਘਰਾਂ ਦੇ ਧੀ ਪੁੱਤ ਦੇ ਗਏ ਆ। ਤੁਹਾਡਾ ਕੀ ਗਿਆ ਇਹ ਤਾਂ ਦੱਸ ਦਿਓ। ਤੁਹਾਨੂੰ ਤਾਂ ਉਲਟਾ ਮਿਲ ਗਿਆ ਰੁਪਈਆ, ਕਰੋੜਾਂ ਰੁਪਈਆ ਲੈ ਕੇ ਉੱਠ ਕੇ ਕਰੋੜਾਂ ਰੁਪਈਆ। ਪਰ ਮੈਂ ਇੱਕ ਗੱਲ ਦੱਸ ਦਿੰਦਾ ਡੱਲੇਵਾਲ ਸਾਹਿਬ ਨੂੰ ਤੇ ਪੰਧੇਰ ਸਾਹਿਬ ਨੂੰ, ਤੁਸੀਂ ਅੰਮ੍ਰਿਤਧਾਰੀ ਹੋ। ਆ ਜਿਹੜਾ ਤੁਸੀਂ ਸਿੱਖੀ ਦਾ ਪਾ ਕੇ ਬਣਾ ਕੇ ਭੇਸ ਸਿੱਖੀ ਨੂੰ ਵਰਤ ਰਹੇ ਹੋ ਨਾ, ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ, ਤੁਹਾਨੂੰ ਦੱਸਤੀ ਗੱਲ, ਠੀਕ ਨਹੀਂ? ਕਦੇ ਤੁਸੀਂ ਮਰਨ ਵਰਤ, ਕਦੇ ਕੋਈ ਡਰਾਮਾ, ਕਦੇ ਕੋਈ ਸਿੱਖੀ ਦੇ ਨੂੰ ਵਰਤ ਕੇ ਚੋਲਾ ਪਾ ਕੇ ਡਰਾਮੇ ਕਰਕੇ ਆ ਸਿੱਖੀ ਵਾਲੇ ਤੁਸੀਂ ਲੋਕਾਂ ਨੂੰ ਬੇਵਕੂਫ ਬਣਾ ਰਹੇ ਹੋ, ਬੇਵਕੂਫ।
ਪਰ ਉਹਦੀ ਲਾਠੀ 'ਚ ਆਵਾਜ਼ ਨਹੀਂ ਹੁੰਦੀ। ਜੇ ਐਡੇ ਸੱਚੇ ਹੋ, ਅੱਜ ਜਿੰਨੇ ਪਰ ਨਾਮ ਲਏ ਆ ਖੋਸਾ ਸਾਹਿਬ ਨੇ, ਇਹ ਸਾਰੇ ਆਪਣੇ ਆਪਣੇ ਪਰਿਵਾਰ ਲੈ ਕੇ ਪਹੁੰਚੋ ਦਰਬਾਰ ਸਾਹਿਬ, ਖੜ ਕੇ ਕਹੋ ਉੱਥੇ ਕਿ ਤੁਸੀਂ ਕੋਈ ਮੋਰਚਾ ਨਹੀਂ ਵੇਚਿਆ, ਕੋਈ ਰੁਪਈਏ ਦਾ ਸੌਦਾ ਨਹੀਂ ਹੋਇਆ ਤੁਹਾਡਾ। ਕਹੋ ਉੱਥੇ ਖੜ ਕੇ। ਪੰਧੇਰ ਵੀ ਲੈ ਕੇ ਆਵੇ ਆਪਣਾ ਪਰਿਵਾਰ, ਡੱਲੇਵਾਲ ਵੀ ਲੈ ਕੇ ਆਵੇ, ਹੋਰ ਕਾਕਾ ਸਿੰਘ ਕੋਟੜਾ, ਹਰਜੋਤ ਝੁੰਦੇ, ਅਭਿਮਨਿਊ ਕੋਹਾੜ, ਇਹ ਪੰਜ ਛੇ ਜਾਣੇ ਲਿਆਉਣ ਆਪਣੇ ਆਪਣੇ ਪਰਿਵਾਰ, ਆਪਣੇ ਪੁੱਤ ਪੋਤੇ ਜੋ ਵੀ ਹੈਗਾ ਇਹਨਾਂ ਦਾ ਪਰਿਵਾਰ, ਸਾਰੇ ਪਰਿਵਾਰ ਨੂੰ ਲਿਆ ਕੇ ਖੜੋ ਕਰੋ, ਕਰੋ ਦਰਬਾਰ ਸਾਹਿਬ ਬਹਿ ਕੇ ਗੱਲ। ਜੇ ਤੁਸੀਂ ਨਹੀਂ ਮੋਰਚਾ ਵੇਚਿਆ, ਖੜ ਕੇ ਕਹੋ ਉੱਥੇ ਗੱਲ ਕਿ ਅਸੀਂ ਨਹੀਂ ਮੋਰਚਾ ਵੇਚਿਆ ਭਾਈ। ਤੁਹਾਡੇ ਮੋਰਚਾ ਲਾਉਂਦੇ ਲਾਉਂਦੇ ਤਿੰਨ ਸਰਕਾਰਾਂ ਬਣਾ ਗਈ ਬੀਜੇਪੀ, ਫਿਰ ਲਾਹਨਤ ਤੁਹਾਡੇ ਮੋਰਚਿਆਂ ਤੇ ਅੱਜ। ਹੁਣ ਦੇ ਰਹੇ ਆ ਬਿਆਨ ਡੱਲੇਵਾਲ ਸਾਹਿਬ, ਜਿਨ੍ਹਾਂ ਦੀਆਂ ਕਣਕਾਂ ਨੂੰ ਅੱਗ ਲੱਗੀ ਅਸੀਂ ਦਵਾਵਾਂਗੇ ਉਹਨਾਂ ਨੂੰ ਸਰਕਾਰ ਤੋਂ ਮੁਆਵਜ਼ਾ। ਪਹਿਲਾਂ ਕੀ ਦਵਾਤਾ ਤੈਂ? ਡੇਢ ਸਾਲ ਬੈਠੇ ਰਹੇ ਉੱਤੇ, ਕੀ ਦਵਾਤਾ? ਮਾਵਾਂ ਦੇ ਪੁੱਤਾਂ ਨੂੰ ਮਰਵਾ ਕੇ ਘਰੇ ਆ ਗਏ, ਕੀ ਦਵਾਤਾ ਤੈਂ? ਕੀ ਲੈ ਕੇ ਆਏ? ਏਸੀ ਕਮਰੇ 'ਚ ਤੂੰ ਬੈਠਾ ਸੀ, ਕਹਿੰਦੇ ਜੀ ਪਾਠ ਸੁਣਦੇ ਆ ਚੌਵੀ ਘੰਟੇ ਡੱਲੇਵਾਲ ਸਾਹਿਬ। ਦੱਸ, ਐਡਾ ਡਰਾਮਾ ਸਿੱਖੀ ਦਾ, ਐਡਾ ਡਰਾਮਾ ਸਿੱਖੀ ਦਾ। ਕੋਈ ਨਹੀਂ, ਇਨਸਾਫ ਹੋਊ, ਇੱਥੇ ਹੀ ਹੋਊ, ਇੱਥੇ ਹੀ ਭਰਪਾਈ ਹੋਣੀ ਹੈ, ਇੱਥੇ ਹੀ, ਉੱਪਰ ਨਹੀਂ ਹੋਣੀ, ਇੱਥੇ ਹੋਣੀ ਆ, ਇੱਥੇ ਹੀ ਹੋਊਗੀ ਹੁਣ ਭਰਪਾਈ। ਜਿਵੇਂ ਤੁਸੀਂ ਇੱਕ ਇਲਜ਼ਾਮ ਲਾ ਕੇ ਰਾਜੇਵਾਲ ਸਾਹਿਬ ਤੇ ਇੱਕ ਇਲਜ਼ਾਮ ਲਾਏ ਸੀ ਤਿੰਨ ਹਜ਼ਾਰ ਕਰੋੜ ਦਾ, ਉਹਨਾਂ ਦੀ ਜਥੇਬੰਦੀ ਸਾਰੀ ਤੋੜਤੀ ਸੀ। ਹੁਣ ਤੁਹਾਡਾ ਸੱਚ ਸਾਬਤ ਕਰਕੇ ਤੁਹਾਡੀ ਜਥੇਬੰਦੀ ਟੁੱਟੂ ਸਾਰੀ ਉਹ। ਲੈ ਦੇਖ ਲਿਓ ਹੁਣ ਤੁਸੀਂ, ਦਿਖਾਵਾਂਗੇ, ਤੁਸੀਂ ਵੀ ਇੱਥੇ ਹੋ, ਅਸੀਂ ਵੀ ਇੱਥੇ ਹੀ ਆ, ਠੀਕ ਨਹੀਂ? ਜਿਵੇਂ ਰੋਕ ਸਕਦੇ ਹੋ ਰੋਕ ਰੋਕ ਲਿਓ ਹੁਣ ਲੋਕਾਂ ਨੂੰ। ਹੋਰ ਬਹੁਤ ਬੰਦਿਆਂ ਦੇ ਫੋਨ ਆ ਰਹੇ ਆ ਸਾਨੂੰ ਕਿ ਬਾਈ ਪ੍ਰੈਸ ਕਾਨਫਰੰਸ ਸੱਦੋ, ਅਸੀਂ ਤੁਹਾਡੇ ਨਾਲ ਆ, ਅਸੀਂ ਹੋਰ ਦੱਸਦੇ ਹਾਂ ਜਥੇਬੰਦੀ ਦੇ ਵਿੱਚ ਕੀ ਕੁਝ ਹੋ ਰਿਹਾ ਵਾ। ਉਹ ਸਾਰਾ ਸੱਚ ਰੱਖਾਂਗੇ, ਇੱਕ ਇੱਕ ਬੰਦੇ ਨੂੰ ਬੁਲਾਵਾਂਗੇ ਪ੍ਰੈਸ ਕਾਨਫਰੰਸ ਦੇ ਵਿੱਚ ਜਿਹੜੀ ਤੁਹਾਡੀ ਯੂਨੀਅਨ ਤੋਂ ਆ, ਬਾਹਰਲਾ ਨਹੀਂ ਕੋਈ, ਤੁਹਾਡੀ ਯੂਨੀਅਨ ਦੇ ਬੰਦੇ ਹੀ ਆਉਣਗੇ ਉਸ ਪ੍ਰੈਸ ਕਾਨਫਰੰਸ। ਫਿਕਰ ਨਾ ਕਰੋ, ਰੁਕੋ ਥੋੜੇ ਦਿਨ, ਤੁਹਾਡਾ ਦੁੱਧ ਦਾ ਦੁੱਧ ਪਾਣੀ ਦਾ ਪਾਣੀ ਕਰਾਂਗੇ, ਫਿਕਰ ਨਾ ਕਰੋ।